ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਦੁਨੀਆ ਵਿੱਚ ਵਸਦੇ ਸਿੱਖਾਂ ਦੇ ਕੱਲ ਉਸ ਸਮੇਂ ਹੰਝੂ ਨਿਕਲ ਗਏ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਅਰਦਾਸ ਕਰਦੇ ਹੋਏ ਭੁੱਬਾਂ ਮਾਰ ਕੇ ਰੋ ਪਏ। ਇਹ ਰੋਣਾ ਕੋਈ ਕਮਜ਼ੋਰੀ ਦੀ ਨਿਸ਼ਾਨੀ ਨਹੀਂ ਸੀ। ਇਹ ਰੋਣਾ ਕੋਈ ਇਸ ਗੱਲ ਦੀ ਵੀ ਨਿਸ਼ਾਨੀ ਨਹੀਂ ਸੀ ਕਿ ਉਹ ਚੜ੍ਹਦੀ ਕਲਾ ਵਿੱਚ ਨਹੀਂ ਸਨ। ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੀ ਹੈ ਤੇ ਵੱਡੀ ਤੋਂ ਵੱਡੀ ਮੁਸੀਬਤ ਦੇ ਵਿੱਚ ਵੀ ਚੜ੍ਹਦੀ ਕਲਾ ਵਿੱਚ ਜਿਉਣਾ ਜਾਣਦੀ ਹੈ। ਪਰ ਜਿਹੜਾ ਵੈਰਾਗ ਉਹਨਾਂ ਦੇ ਮਨ ਵਿੱਚ ਆਇਆ ਅਜਨਾਲੇ ਦੇ ਵਿੱਚ ਪੰਜਾਬ ਦੇ ਹਾਲਾਤਾਂ ਵਾਸਤੇ, ਪੰਜਾਬ ਜੋ ਇਸ ਸਮੇਂ ਹੜ੍ਹ ਦੀ ਮਾਰ ਦੇ ਵਿੱਚ ਹੈ, ਉਸ ਪੰਜਾਬ ਦੀ ਬਿਹਤਰੀ ਵਾਸਤੇ ਜਦੋਂ ਗੁਰੂ ਚਰਨਾਂ ਵਿੱਚ ਅਰਦਾਸ ਕਰ ਰਹੇ ਸਨ ਤੇ ਆਲੇ ਦੁਆਲੇ ਦਾ ਜੋ ਉਹਨਾਂ ਨੇ ਹਾਲ ਦੇਖਿਆ ਸੀ, ਜੋ ਮੰਜ਼ਰ ਦੇਖਿਆ ਸੀ ਕਿ ਕਿਸ ਤਰ੍ਹਾਂ ਲੋਕ ਬੇਘਰ ਹੋ ਰਹੇ ਹਨ, ਕਿਸ ਤਰ੍ਹਾਂ ਮਾਲ ਡੰਗਰ ਸਭ ਛੱਡ ਕੇ ਆਪਣੇ ਘਰਾਂ ਘਰਾਂ ਨੂੰ ਛੱਡ ਕੇ ਪਿੰਡਾਂ ਵਿੱਚੋਂ ਨਿਕਲਣਾ ਪੈ ਰਿਹਾ ਹੈ ਤੇ ਕਿਸ ਤਰੀਕੇ ਦੇ ਨਾਲ ਜਾਨਾਂ ਜਾ ਰਹੀਆਂ ਨੇ, ਉਹਨੂੰ ਵੇਖ ਕੇ ਉਹ ਵੈਰਾਗ ਦੀ ਅਵਸਥਾ ਵਿੱਚ ਆ ਗਏ, ਵੈਰਾਗਮਈ ਹੋ ਗਏ। ਤੇ ਇਦਾਂ ਲੱਗ ਰਿਹਾ ਸੀ ਜਿੱਦਾਂ ਉਹ ਆਪਣੇ ਗੁਰੂ ਪਿਤਾ ਨੂੰ ਕਹਿ ਰਹੇ ਹੋਣ ਕਿ ਤੈਂ ਕੀ ਦਰਦ ਨਾ ਆਇਆ। ਵਾਸਤਵ ਵਿੱਚ ਪੰਜਾਬ ਦੇ ਹਾਲਾਤ ਇਦਾਂ ਦੇ ਹੀ ਨੇ। ਪਿਛਲੇ ਚਾਰ ਦਹਾਕਿਆਂ ਯਾਨੀ ਚਾਲੀ ਵਰਿਆਂ ਦੇ ਵਿੱਚ ਸਭ ਤੋਂ ਭਿਆਨਕ ਹੜ੍ਹ ਜਿਹੜਾ ਹੈ, ਉਹਦੀ ਮਾਰ ਦੇ ਨਾਲ ਪੰਜਾਬ ਇਸ ਟਾਈਮ ਜੂਝ ਰਿਹਾ ਹੈ, ਲੜ ਰਿਹਾ ਹੈ ਤੇ ਉਹਦੇ ਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਉੱਨੀ ਸੌ ਅਠਾਸੀ ਦੇ ਵਿੱਚ ਬੜਾ ਵੱਡਾ ਹੜ੍ਹ ਆਇਆ ਸੀ, ਜਿਹਦੇ 'ਚ ਬੜੀਆਂ ਜਾਨਾਂ ਗਈਆਂ, ਬੜੇ ਜਾਨਵਰ ਵੀ ਮਾਰੇ ਗਏ। ਉਸ ਤੋਂ ਬਾਅਦ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕਈ ਵਾਰੀ ਪੰਜਾਬ ਦੇ ਵਿੱਚ ਹੜ੍ਹ ਆਏ। ਉੱਨੀ ਸੌ ਪਚਾਨਵੇਂ ਵਿੱਚ, ਦੋ ਹਜ਼ਾਰ ਚਾਰ ਦੇ ਵਿੱਚ, ਦੋ ਹਜ਼ਾਰ ਦਸ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ, ਦੋ ਹਜ਼ਾਰ ਵੀਹ ਦੇ ਵਿੱਚ ਤੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਹੜ੍ਹ ਹੈ, ਉਹ ਵਾਸਤਵ ਦੇ ਵਿੱਚ ਪਿਛਲੇ ਸਾਰੇ ਹੜ੍ਹਾਂ ਦੇ ਨਾਲੋਂ ਸਭ ਤੋਂ ਜ਼ਿਆਦਾ ਭੈੜਾ ਹੜ੍ਹ ਦੱਸਿਆ ਜਾ ਰਿਹਾ ਹੈ। ਪੰਜਾਬ ਦੇ ਕਈ ਜ਼ਿਲ੍ਹੇ, ਖਾਸ ਤੌਰ ਤੇ ਜਿਹੜਾ ਬਾਰਡਰ ਏਰੀਆ ਹੈ, ਉਹਦੇ ਵਿੱਚ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਚਿੰਤਾਜਨਕ ਨੇ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਪਠਾਨਕੋਟ, ਫਾਜ਼ਿਲਕਾ, ਕਪੂਰਥਲਾ, ਹੁਸ਼ਿਆਰਪੁਰ, ਇਹਨਾਂ ਜ਼ਿਲ੍ਹਿਆਂ ਦੇ ਇੱਕ ਹਜ਼ਾਰ ਤੋਂ ਵੱਧ ਪਿੰਡ ਜਿਹੜੇ ਨੇ ਉਹ ਪਾਣੀ ਦੇ ਨਾਲ ਡੁੱਬ ਚੁੱਕੇ ਨੇ। ਪਾਣੀ ਜਿਹੜਾ ਹੈ ਉਹ ਲੱਕਾਂ ਤੋਂ ਉੱਪਰ, ਕਈ ਜਗ੍ਹਾ ਸ਼ਾਇਦ ਇਸ ਤੋਂ ਵੀ ਉੱਪਰ ਜਿਹੜਾ ਹੈ ਮਾਰ ਕਰ ਰਿਹਾ ਹੈ। ਲੋਕਾਂ ਨੂੰ ਘਰ ਛੱਡਣੇ ਪੈ ਰਹੇ ਨੇ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਜਿੱਥੇ ਸਰਕਾਰ ਆਪਣੇ ਤੌਰ ਤੇ ਜਿੰਨੇ ਕੁ ਪ੍ਰਬੰਧ ਉਹ ਅੱਜ ਤੱਕ ਕਰਦੀ ਆਈ ਹੈ, ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ, ਉਸੇ ਤਰੀਕੇ ਨਾਲ ਉਹ ਪ੍ਰਬੰਧ ਕਰ ਰਹੀ ਹੈ। ਪਰ ਨਾਲ ਹੀ ਬੜੀਆਂ ਸੰਸਥਾਵਾਂ, ਬੜੀਆਂ ਗੁਰਦੁਆਰਾ ਕਮੇਟੀਆਂ, ਬੜੇ ਮੋਹਤਬਰ ਬੰਦੇ ਵੀ ਆਪਣੇ ਆਪਣੇ ਤੌਰ ਤੇ ਉਪਰਾਲੇ ਕਰ ਰਹੇ ਨੇ ਕਿ ਲੋਕਾਂ ਨੂੰ ਰੈਸਕਿਊ ਕੀਤਾ ਜਾ ਸਕੇ, ਜਿਹੜੇ ਹੜ੍ਹ ਦੇ ਵਿੱਚ ਪਿੰਡਾਂ ਵਿੱਚ ਫਸੇ ਹੋਏ ਹਨ, ਜਿਹੜੇ ਛੱਤਾਂ ਤੇ ਗੁਜ਼ਾਰਾ ਕਰ ਰਹੇ ਹਨ, ਜਿਨ੍ਹਾਂ ਨੂੰ ਖਾਣ ਵਾਸਤੇ ਅੰਨ ਨਹੀਂ ਮਿਲ ਰਿਹਾ, ਪਾਣੀ ਪੀਣ ਵਾਸਤੇ ਨਹੀਂ ਮਿਲ ਰਿਹਾ। ਚਾਰੇ ਪਾਸੇ ਪਾਣੀ ਹੀ ਪਾਣੀ ਦਾ ਮੰਜ਼ਰ ਹੈ, ਲੇਕਿਨ ਪੀਣ ਵਾਲਾ ਪਾਣੀ ਨਹੀਂ ਹੈ, ਕਿਉਂਕਿ ਹੜ੍ਹ ਦਾ ਗੰਦਾ ਪਾਣੀ ਪੀ ਨਹੀਂ ਸਕਦੇ। ਤੇ ਜਿਹੜਾ ਪੀਣ ਵਾਲਾ ਪਾਣੀ ਸੀ, ਜਿਹੜੇ ਨਲਕੇ ਸਨ, ਜਿਹੜੀਆਂ ਟੂਟੀਆਂ ਸਨ, ਉਹ ਸਭ ਹੜ੍ਹ ਦੇ ਥੱਲੇ ਆ ਚੁੱਕੀਆਂ ਨੇ। ਸੋ ਉਹਨਾਂ ਨੂੰ ਪੀਣ ਦਾ ਪਾਣੀ ਮੁਹੱਈਆ ਕਰਾ ਰਹੇ ਨੇ, ਉਹਨਾਂ ਨੂੰ ਰੈਸਕਿਊ ਕਰਕੇ ਸਹੀ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਪੰਜਾਬ ਦੀਆਂ ਤਿੰਨ ਨਦੀਆਂ ਕਦੀ ਪੰਜ ਹੁੰਦੀਆਂ ਸਨ, ਪੰਜ ਆਬ ਪੰਜਾਂ ਦਰਿਆਵਾਂ ਦਾ ਹੱਸਦਾ ਵਸਦਾ ਪੰਜਾਬ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਸ਼ੁਰੂ ਤੋਂ ਹੀ ਪੰਜਾਬ ਪੂਰੇ ਦੇਸ਼ ਦਾ ਦੁੱਖ ਆਪਣੇ ਸੀਨੇ ਤੇ ਹੰਢਾਉਂਦਾ ਆ ਰਿਹਾ ਹੈ। ਚਾਹੇ ਉਹ ਮੁਗਲ ਧਾੜਵੀਆਂ ਦੇ ਹਮਲਿਆਂ ਦੀ ਗੱਲ ਹੋਏ, ਸਾਰੇ ਹਮਲਿਆਂ ਨੂੰ ਸਭ ਤੋਂ ਪਹਿਲਾਂ ਪੰਜਾਬ ਨੇ ਆਪਣੀ ਛਾਤੀ ਤੇ ਝੱਲਿਆ ਤੇ ਉਸ ਤੋਂ ਬਾਅਦ ਬਾਕੀ ਮੁਲਕ ਵਾਲੇ ਪਾਸੇ ਹੋ ਜਾਂਦੇ ਸਨ। ਟਾਕਰਾ ਹਮੇਸ਼ਾ ਪੰਜਾਬ ਕਰਦਾ ਸੀ, ਚਾਹੇ ਮੁਗਲਾਂ ਨਾਲ ਲੜਾਈ ਲੜਨ ਦੀ ਗੱਲ ਹੋਵੇ। ਗੁਰੂਆਂ ਨੇ ਆਪਣੇ ਸਰਬੰਸ ਵਾਰ ਦਿੱਤੇ ਇਸ ਧਰਤੀ ਵਾਸਤੇ, ਇਸ ਮੁਲਕ ਵਾਸਤੇ। ਉੱਨੀ ਸੌ ਸੰਤਾਲੀ ਦੀ ਵੰਡ ਹੋਈ ਤਾਂ ਉਦੋਂ ਵੀ ਸਭ ਤੋਂ ਜ਼ਿਆਦਾ ਸੰਤਾਪ ਪੰਜਾਬ ਨੇ ਭੋਗਿਆ। ਪੰਜਾਬ ਦੇ ਦੋ ਟੁਕੜੇ ਹੋ ਗਏ, ਵੱਡਾ ਇੱਕ ਹਿੱਸਾ ਪੰਜਾਬ ਦਾ ਪਾਕਿਸਤਾਨ ਵਿੱਚ ਚਲਾ ਗਿਆ ਤੇ ਆਜ਼ਾਦ ਮੁਲਕ ਦੇ ਵਿੱਚ ਵੀ ਮੁੜ ਛਿਆਹਠ ਦੇ ਵਿੱਚ ਪੰਜਾਬ ਦੇ ਟੁਕੜੇ ਕੀਤੇ ਗਏ। ਇਹਦੇ ਵਿੱਚੋਂ ਹਿਮਾਚਲ ਬਣਾਇਆ ਗਿਆ, ਇਹਦੇ ਵਿੱਚੋਂ ਹਰਿਆਣਾ ਬਣਾਇਆ ਗਿਆ। ਪੰਜਾਬ ਪਹਿਲੇ ਦਿਨ ਤੋਂ ਸੰਤਾਪ ਭੋਗ ਰਿਹਾ ਹੈ। ਸਰਹੱਦ ਤੋਂ ਜਿੰਨੀਆਂ ਲਾਸ਼ਾਂ ਆਉਂਦੀਆਂ ਨੇ ਤਿਰੰਗੇ ਦੇ ਵਿੱਚ ਲਿਪਟ ਕੇ, ਉਹਨਾਂ ਵਿੱਚ ਸਭ ਤੋਂ ਵੱਧ ਲਾਸ਼ਾਂ ਪੰਜਾਬੀਆਂ ਦੀਆਂ ਹੁੰਦੀਆਂ ਨੇ। ਲੇਕਿਨ ਅੱਜ ਪੰਜਾਬ ਜਦੋਂ ਹੜ੍ਹ ਦੀ ਮਾਰ ਝੱਲ ਰਿਹਾ ਹੈ, ਉਦੋਂ ਜਿੱਦਾਂ ਪੰਜਾਬ ਪੂਰੇ ਦੇਸ਼ ਦੀ ਬਾਂਹ ਫੜਦਾ ਹੈ, ਜਿੱਦਾਂ ਪੰਜਾਬ ਪੂਰੀ ਦੁਨੀਆ ਦੀ ਬਾਂਹ ਫੜਦਾ ਹੈ, ਉੱਦਾਂ ਪੂਰੀ ਦੁਨੀਆ ਤੇ ਪੂਰਾ ਦੇਸ਼ ਪੰਜਾਬ ਦੀ ਬਾਂਹ ਫੜਦਾ ਨਜ਼ਰ ਨਹੀਂ ਆਉਂਦਿਆ।
ਪੰਜਾਬ ਵਿੱਚ ਜਿੰਨੇ ਵੀ ਰਿਲੀਫ ਦੇ ਕੰਮ ਚੱਲ ਰਹੇ ਨੇ, ਸਰਕਾਰ ਦੀ ਗੱਲ ਛੱਡ ਦਈਏ, ਉਹਨਾਂ ਦੀ ਜ਼ਿੰਮੇਵਾਰੀ ਹੈ। ਹਾਲਾਂਕਿ ਉਹ ਜ਼ਿੰਮੇਵਾਰੀ ਕਿੰਨੀ ਨਿਭਾ ਰਹੇ ਨੇ, ਇਹ ਤਾਂ ਗਰਾਊਂਡ ਤੇ ਜਾ ਕੇ ਲੋਕ ਹੀ ਦੱਸ ਸਕਦੇ ਨੇ ਕਿ ਸਰਕਾਰੀ ਸਹਾਇਤਾ ਉਹਨਾਂ ਨੂੰ ਕਿੰਨੀ ਮਿਲ ਰਹੀ ਹੈ। ਪਰ ਸਾਡੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਉਹ ਸਾਰੀਆਂ ਲੱਗ ਗਈਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਥਾਂ ਥਾਂ ਤੇ ਸੈਂਟਰ ਖੋਲ੍ਹ ਕੇ ਲੰਗਰ ਚਲਾ ਰਹੀ ਹੈ। ਖੁਦ ਧਾਮੀ ਸਾਹਿਬ ਵੀ ਕਈ ਜਗ੍ਹਾ ਦੌਰਾ ਕਰਕੇ ਆਏ ਨੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਉਹਨਾਂ ਦੇ ਅਹੁਦੇਦਾਰ ਕਾਲਕਾ ਸਾਹਿਬ, ਕਾਹਲੋਂ ਸਾਹਿਬ ਨਾਲੇ ਰਸਦ ਪਹੁੰਚਾ ਰਹੇ ਨੇ, ਹੋਰ ਸਮਾਨ ਪਹੁੰਚਾ ਰਹੇ ਨੇ, ਨਾਲੇ ਆਪ ਜਾ ਕੇ ਵੀ ਦੇਖ ਰਹੇ ਨੇ ਵੀ ਕਿੱਥੇ ਕਿਸ ਚੀਜ਼ ਦੀ ਲੋੜ ਹੈ। ਸਾਡੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ, ਚਾਹੇ ਖਾਲਸਾ ਏਡ ਹੈ, ਚਾਹੇ ਗਲੋਬਲ ਸਿੱਖ ਚੈਰਿਟੀ ਹੈ, ਜਿੰਨੀਆਂ ਵੀ ਸੰਸਥਾਵਾਂ ਨੇ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਜਿਹੜੇ ਪੰਜਾਬੀਅਤ ਦੇ ਸਿੱਖਾਂ ਦੇ ਜਿਹੜੇ ਸੈਲੀਬ੍ਰਿਟੀ ਨੇ, ਚਾਹੇ ਉਹ ਦਲਜੀਤ ਦੋਸਾਂਝ ਹੋਵੇ, ਚਾਹੇ ਉਹ ਭਾਨਾ ਸਿੱਧੂ ਹੋਵੇ, ਜਸਵੀਰ ਜੱਸੀ ਤਾਂ ਆਪ ਜਾ ਜਾ ਕੇ, ਰੇਸ਼ਮ ਸਿੰਘ ਅਨਮੋਲ ਜਿਹੜਾ ਉਹ ਆਪ ਜਾ ਜਾ ਕੇ ਹੜ੍ਹ ਦੇ ਵਿੱਚ ਹੱਥਾਂ ਤੇ ਫੜ ਕੇ ਰੋਟੀ ਖਾ ਕੇ ਤੇ ਉਹਨਾਂ ਦੇ ਵਿੱਚ ਰਹਿ ਕੇ ਤੇ ਗੁਜ਼ਾਰਾ ਕਰ ਰਹੇ ਨੇ ਤੇ ਉੱਥੇ ਜਿਹੜੇ ਹੜ੍ਹ ਨਾਲ ਪੀੜਤ ਨੇ ਉਹਨਾਂ ਦੀ ਮਦਦ ਕਰ ਰਹੇ ਨੇ। ਕੁਝ ਲੋਕਾਂ ਨੇ ਫੰਡ ਵੀ ਭੇਜੇ ਨੇ, ਸਤਿੰਦਰ ਸਰਤਾਜ ਨੇ ਵੀ ਭੇਜਿਆ, ਦਲਜੀਤ ਦੋਸਾਂਝ ਨੇ ਵੀ ਆਪ ਵੀ ਭੇਜਿਆ ਤੇ ਨਾਲ ਅਪੀਲ ਕੀਤੀ ਹੈ। ਮੋਟੀ ਜਿਹੀ ਗੱਲ ਇਹ ਹੈ ਕਿ ਚਾਰੋਂ ਪਾਸਿਓਂ ਸਾਡੀ ਕੌਮ ਲੱਗੀ ਹੋਈ ਹੈ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਪਰ ਜਿਨ੍ਹਾਂ ਦੀ ਬਾਂਹ ਪੰਜਾਬ ਨੇ ਅੱਜ ਤੱਕ ਫੜੀ ਹੈ ਉਹ ਕਿਧਰੇ ਨਜ਼ਰ ਨਹੀਂ ਆ ਰਹੀ। ਨਾ ਉਹਨਾਂ ਦੇ ਟਵਿੱਟਰ ਹੈਂਡਲ ਤੇ ਕਿਧਰੇ ਪੰਜਾਬ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਗੱਲ ਕਹੀ ਜਾ ਰਹੀ ਹੈ, ਨਾ ਹੀ ਕੋਈ ਅਪੀਲ ਕੀਤੀ ਜਾ ਰਹੀ ਹੈ। ਪੰਜਾਬ ਲੜ ਰਿਹਾ ਹੈ, ਪੰਜਾਬ ਨੂੰ ਲੜਨ ਦੀ ਸ਼ੁਰੂ ਤੋਂ ਆਦਤ ਹੈ। ਪੰਜਾਬ ਲੜਦਾ ਵੀ ਹੈ, ਪੰਜਾਬ ਜਿੱਤਦਾ ਵੀ ਹੈ ਤੇ ਪੰਜਾਬ ਪਹਿਲੇ ਨਾਲੋਂ ਜ਼ਿਆਦਾ ਮੁੜ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਪਰ ਇਹ ਸੋਚਣ ਦੀ ਗੱਲ ਹੈ, ਪੰਜਾਬ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਅਸੀਂ ਪੂਰੀ ਦੁਨੀਆ ਦੀ ਬਾਂਹ ਫੜਨੇ ਹਾਂ, ਪੂਰੇ ਦੇਸ਼ ਦੀ ਬਾਂਹ ਫੜਨੇ ਹਾਂ, ਲੇਕਿਨ ਘੱਟੋ ਘੱਟ ਸਭ ਤੋਂ ਪਹਿਲਾਂ ਆਪਣੇ ਇਲਾਕੇ ਦੀ ਸੰਭਾਲ ਜਿਹੜੀ ਹੈ ਉਹ ਕਰੀਏ, ਇਹਨਾਂ ਚੀਜ਼ਾਂ ਦੇ ਹੱਲ ਕੱਢੀਏ ਕਿ ਇਹ ਹੜ੍ਹ ਕਿਉਂ ਆ ਰਹੇ ਨੇ, ਇਹ ਹੜ੍ਹ ਕੁਦਰਤ ਦੀ ਦੇਣ ਨੇ ਜਾਂ ਮਨੁੱਖੀ ਦੇਣ ਨੇ। ਉੱਨੀ ਸੌ ਅਠਾਸੀ ਤੋਂ ਲੈ ਕੇ ਲਗਾਤਾਰ ਹਰ ਦੂਸਰੇ ਤੀਸਰੇ ਸਾਲ ਹੜ੍ਹ ਆ ਰਹੇ ਨੇ, ਹਰ ਸਾਲ ਨੁਕਸਾਨ ਹੋ ਰਿਹਾ ਹੈ, ਹਰ ਸਾਲ ਅਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ, ਪੰਜਾਬੀ ਸੰਸਥਾਵਾਂ, ਸਿੱਖ ਸੰਸਥਾਵਾਂ ਲੰਗਰ ਲਾਉਂਦੀਆਂ ਨੇ, ਰਿਲੀਫ ਕੈਂਪ ਲਾਉਂਦੀਆਂ ਨੇ। ਬੜੇ ਲੰਬੇ ਸਮੇਂ ਤੱਕ ਉਸ ਨੁਕਸਾਨ ਦਾ ਸੰਤਾਪ ਪੰਜਾਬ ਭੋਗਦਾ ਰਹਿੰਦਾ ਹੈ ਤੇ ਫਿਰ ਅਸੀਂ ਇੰਤਜ਼ਾਰ ਕਰਨ ਲੱਗ ਪੈਂਦੇ ਹਾਂ ਕਿ ਅਗਲਾ ਹੜ੍ਹ ਕਦੋਂ ਆਏਗਾ ਤੇ ਮੁੜ ਜਿਹੜਾ ਅਸੀਂ ਕਦੋਂ ਆਪਣੇ ਪੰਜਾਬੀਆਂ ਦੀ ਇੱਕ ਦੂਜੇ ਦੀ ਬਾਂਹ ਫੜਾਂਗੇ। ਪਰ ਮੈਨੂੰ ਲੱਗਦਾ ਹੈ ਇਸ ਸਾਲ ਦਾ ਜਦੋਂ ਹੜ੍ਹ ਖਤਮ ਹੋਵੇ ਉਦੋਂ ਵੱਡੀ ਜ਼ਰੂਰਤ ਹੈ ਇਹ ਸਮਝਣ ਦੀ, ਇਹ ਜਾਣਨ ਦੀ ਕਿ ਹੜ੍ਹ ਆ ਕਿਉਂ ਰਹੇ ਨੇ। ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਉਹਨਾਂ ਗੱਲਾਂ ਦੇ ਉੱਤੇ ਇੱਕ ਪੂਰੀ ਕਮੇਟੀ ਬਣਾ ਕੇ, ਜੇ ਸਰਕਾਰਾਂ ਬਣਾਉਣ ਤੇ ਬੜੀ ਚੰਗੀ ਗੱਲ ਹੈ, ਜੇ ਨਹੀਂ ਬਣਾਉਂਦੀ ਤਾਂ ਪੰਜਾਬੀ ਆਪ ਬਣਾਉਣ। ਆਪਣੇ ਸੂਬੇ ਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਵੀ ਹੈ ਤੇ ਸਾਡਾ ਹੱਕ ਵੀ ਹੈ। ਤੁਸੀਂ ਦੇਖੋ ਨਾ, ਜਿਹੜਾ ਮੌਜੂਦਾ ਹੜ੍ਹ ਹੈ ਤਿੰਨ ਲੱਖ ਕਿੱਲੇ ਤੋਂ ਜ਼ਿਆਦਾ ਜ਼ਮੀਨ ਦੀ ਫਸਲ ਖਤਮ ਹੋ ਚੁੱਕੀ ਹੈ। ਪੰਜਾਬ ਖੇਤੀ ਪ੍ਰਧਾਨ ਦੇਸ਼ ਹੈ। ਪਹਿਲਾਂ ਹੀ ਖੇਤੀ ਕਾਨੂੰਨਾਂ ਕਰਕੇ ਸਾਡੇ ਕਿਸਾਨ ਜਿਹੜੇ ਨੇ ਬਾਰਡਰਾਂ ਤੇ ਬੈਠੇ ਨੇ, ਫਸਲਾਂ ਦਾ ਨੁਕਸਾਨ ਹੋਇਆ, ਉਹ ਲੜਾਈਆਂ ਹਾਲੇ ਚੱਲ ਰਹੀਆਂ ਨੇ। ਖੇਤੀ ਨਾਲ ਸੰਬੰਧਿਤ ਜਿਹੜੇ ਕਾਨੂੰਨ ਨੇ ਉਹ ਲੜਾਈਆਂ ਹਾਲੇ ਚੱਲ ਰਹੀਆਂ ਨੇ ਤੇ ਹੁਣ ਕਰੀਬ ਤਿੰਨ ਲੱਖ ਕਿੱਲੇ ਦੀ ਜਿਹੜੀ ਫਸਲ ਹੈ, ਜਿਹਦੇ ਵਿੱਚੋਂ ਖੱਲੇ ਅਗਰ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਕੱਲੇ ਫਾਜ਼ਿਲਕਾ ਦੇ ਵਿੱਚ ਚਾਲੀ ਹਜ਼ਾਰ ਕਿੱਲੇ ਤੋਂ ਵੱਧ ਜ਼ਮੀਨ ਜਿਹੜੀ ਫਸਲ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ, ਖਤਮ ਹੋ ਗਈ ਹੈ ਉਹ ਫਸਲ। ਕਿਸਾਨਾਂ ਨੇ ਕਿਵੇਂ ਮਿਹਨਤ ਕੀਤੀ ਹੋਵੇਗੀ, ਕਿਵੇਂ ਦਿਨ ਰਾਤ ਜਾਗ ਜਾਗ ਕੇ ਆਪਣੀ ਫਸਲ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ ਹੋਵੇਗਾ ਤਾਂ ਕਿ ਉਹ ਫਸਲ ਜਦੋਂ ਤਿਆਰ ਹੋਵੇਗੀ ਉਹਦਾ ਮੁੱਲ ਵੱਟ ਕੇ ਉਹ ਆਪਣੇ ਕਰਜ਼ੇ ਲਾਹ ਸਕਣਗੇ, ਆਪਣੇ ਘਰ ਦਾ ਗੁਜ਼ਾਰਾ ਚਲਾ ਸਕਣਗੇ, ਆਪਣੇ ਧੀਆਂ ਪੁੱਤਾਂ ਦੇ ਵਿਆਹ ਕਰ ਸਕਣਗੇ, ਉਹਨਾਂ ਨੂੰ ਚੰਗਾ ਰੁਜ਼ਗਾਰ ਦੇ ਸਕਣਗੇ। ਜਿਹੜੇ ਬੜੀ ਵੱਡੀਆਂ ਗੱਲ ਕਰਦੇ ਹਨ ਕਿ ਕਿਸਾਨਾਂ ਕੋਲ ਬੜਾ ਪੈਸਾ ਹੁੰਦਾ ਜੀ, ਬੜੀ ਫਸਲ ਹੈ ਜੀ, ਬੜੇ ਟਰੈਕਟਰ ਰੱਖਦੇ ਨੇ ਜੀ, ਬੜਾ ਕੁਝ ਰੱਖਦੇ ਨੇ, ਉਹ ਦੇਖ ਲੈਣ ਕਿ ਅੱਜ ਜਿਹੜੀ ਫਸਲ ਹੈ ਕਿਸ ਤਰੀਕੇ ਨਾਲ ਹੜ੍ਹ ਦੀ ਮਾਰ ਦੇ ਵਿੱਚ ਪੂਰੀ ਦੀ ਪੂਰੀ ਖਤਮ ਹੋ ਗਈ ਹੈ, ਜਿਹਦਾ ਕਿਸੇ ਤੋਂ ਕੋਈ ਮੁਆਵਜ਼ਾ ਸਰਕਾਰਾਂ ਨੇ ਗੋਂਗਲੂਆਂ ਤੋਂ ਮਿੱਟੀ ਜ਼ਰੂਰ ਝਾੜਨੀ ਹੈ, ਮੁਆਵਜ਼ੇ ਐਲਾਨ ਵੀ ਹੋਣਗੇ, ਪਰ ਉਹ ਕਿੰਨੇ ਕੁ ਹੋਣਗੇ ਤੇ ਕਿੰਨੇ ਕੁ ਮਿਲਣਗੇ, ਉਹ ਪਿਛਲੇ ਹੜ੍ਹਾਂ ਦੇ ਵਿੱਚ ਕਿੰਨੇ ਕੁ ਮਿਲਦੇ ਆਏ ਨੇ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਮੇਰੀ Ek Onkar Media ਵੱਲੋਂ ਬੇਨਤੀ ਹੈ, ਹਰਿਆਣੇ ਤੋਂ ਬੇਨਤੀ ਹੈ ਖਾਸ ਤੌਰ ਤੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਪਹੁੰਚ ਗਈ ਹੈ, ਦਿੱਲੀ ਕਮੇਟੀ ਵੀ ਪਹੁੰਚ ਗਈ ਹੈ, ਸਮਾਨ ਜਾਣਾ ਵੀ ਸ਼ੁਰੂ ਹੋ ਗਿਆ ਹੈ, ਲੇਕਿਨ ਹਰਿਆਣਾ ਜਿਹੜਾ ਬਿਲਕੁਲ ਪੰਜਾਬ ਦੇ ਨਾਲ ਲੱਗਦਾ, ਪੰਜਾਬ ਨੂੰ ਆਪਣਾ ਛੋਟਾ ਭਰਾ ਮੰਨਦਾ ਹੈ, ਇੱਥੋਂ ਹਾਲੀ ਗੱਲਾਂ ਗੱਲਾਂ ਹੋ ਰਹੀਆਂ ਨੇ, ਸਹਿਯੋਗ ਜਾ ਨਹੀਂ ਰਿਹਾ। ਸਾਡੇ ਵੀਰ ਜਿਹੜੇ ਕੁਝ ਗਲੋਬਲ ਸਿੱਖ ਚੈਰਿਟੀ ਨਾਲ ਜੁੜੇ ਹੋਏ ਨੇ, ਤਜਿੰਦਰ ਸਿੰਘ ਹਰੀ ਪਾਣੀਪਤ ਤੋਂ, ਹੋਰ ਕੁਝ ਸਾਥੀ ਉਹ ਲੱਗੇ ਹੋਏ ਨੇ, ਕਰਨਾਲ ਤੋਂ ਵੀ ਕੁਝ ਸਾਥੀ ਲੱਗੇ ਨੇ, ਉਹਨਾਂ ਬਾਰੇ ਬਸ ਇੱਕ ਵੱਖਰੀ ਸਟੋਰੀ ਆਪਾਂ ਕਰਾਂਗੇ ਤਾਂ ਕਿ ਤੁਹਾਨੂੰ ਉਹਨਾਂ ਬਾਰੇ ਜਾਣਕਾਰੀ ਮਿਲ ਸਕੇ ਤੇ ਤੁਸੀਂ ਉਹਨਾਂ ਦਾ ਸਹਿਯੋਗ ਕਰ ਸਕੋ। ਲੇਕਿਨ ਵੱਡੇ ਤੌਰ ਤੇ ਗੱਲ ਕਰੀਏ ਤੇ ਹਰਿਆਣੇ ਨੂੰ ਜਿਸ ਤਰੀਕੇ ਨਾਲ ਨਿੱਤਰ ਕੇ ਆਉਣਾ ਚਾਹੀਦਾ ਸੀ ਪੰਜਾਬ ਦੀ ਬਾਂਹ ਫੜਨ ਵਾਸਤੇ, ਹਰਿਆਣਾ ਨਹੀਂ ਆਇਆ। ਸਾਡੇ ਪ੍ਰਧਾਨ ਸਾਹਿਬ ਵੀ ਥੋੜ੍ਹਾ ਬਿਜੀ ਨੇ, ਹਾਲੇ ਉਹਨਾਂ ਦਾ ਜਨਮ ਦਿਨ ਹੈ, ਜਨਮ ਦਿਨ ਮਨਾਉਣ ਤੋਂ ਬਾਅਦ ਹੋ ਸਕਦਾ ਉਹਨਾਂ ਨੂੰ ਸਮਾਂ ਲੱਗੇਗਾ ਤੇ ਉਹ ਪੰਜਾਬ ਵਾਲੇ ਪਾਸੇ ਜਾਣਗੇ, ਪਰ ਚਲੋ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਅਸੀਂ ਪੰਜਾਬ ਦਾ ਸਹਿਯੋਗ ਕਰਾਂਗੇ। ਉਹ ਕਦੋਂ ਹੋਏਗਾ, ਹਰਿਆਣਾ ਕਮੇਟੀ ਕਦੋਂ ਜਿਹੜੀ ਹੈ ਉਹ ਖੁੱਲ੍ਹ ਕੇ ਆਵੇਗੀ ਤੇ ਕਦੋਂ ਸਹਿਯੋਗ ਕਰੇਗੀ, ਇਹ ਜ਼ਰੂਰ ਅਸੀਂ ਸਾਰੇ ਵੇਖਾਂਗੇ, ਸੰਗਤ ਦੀ ਨਜ਼ਰ ਇਹਦੇ 'ਤੇ ਹੈ। ਪਰ ਸਾਨੂੰ ਉਪਰਾਲੇ ਕਰਨੇ ਚਾਹੀਦੇ ਨੇ। ਹਰ ਇੱਕ ਸ਼ਹਿਰ ਦੇ ਵਿੱਚ ਸਾਨੂੰ ਛੋਟੇ ਛੋਟੇ ਕੈਂਪ ਰੱਖ ਕੇ ਜਿੱਥੇ ਸਮਾਨ ਜਿਹੜਾ ਉਹ ਇਕੱਠਾ ਕੀਤਾ ਜਾਏ, ਉੱਥੇ ਰਸਦ ਸੁੱਕੀ ਜਿਹੜੀ ਆ ਉਹ ਇਕੱਠੀ ਕੀਤੀ ਜਾਏ, ਦਵਾਈਆਂ ਜਿਹੜੀ ਜ਼ਰੂਰੀ ਨੇ ਉਹ ਕੀਤੀਆਂ ਜਾਣ, ਤਰਪਾਲਾਂ ਦੀ ਬੜੀ ਲੋੜ ਪੈਣੀ ਹੈ, ਕਿਉਂਕਿ ਜਦੋਂ ਘਰ ਖਰਾਬ ਹੋ ਜਾਂਦੇ ਨੇ, ਫਿਰ ਜਿੰਨਾ ਚਿਰ ਘਰ ਨਹੀਂ ਬਣਦੇ, ਤਰਪਾਲਾਂ ਦੀ ਲੋੜ ਪੈਂਦੀ ਹੈ, ਬੜੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ। ਸਾਡੀ ਪੋਸਟ ਦੇ ਉੱਤੇ ਇੱਕ ਪੂਰੀ ਲਿਸਟ ਜਿਹੜੀ ਹੈ, ਜਿਹੜੀ ਸਾਨੂੰ ਉੱਥੋਂ ਆਈ ਹੈ, ਜਿਹੜੇ ਵੀਰ ਲੱਗੇ ਹੋਏ ਨੇ ਉਹਨਾਂ ਨੇ ਇੱਕ ਪੂਰੀ ਲਿਸਟ ਭੇਜੀ ਹੈ ਗਲੋਬਲ ਸਿੱਖ ਚੈਰਿਟੀ ਵਾਲਿਆਂ ਨੇ। ਉਹ ਲਿਸਟ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤਾਂ ਕਿ ਉਹਦੇ ਵਿੱਚੋਂ ਜੋ ਵੀ ਸਮਾਨ ਜਿਹੜਾ ਉਹ ਤੁਸੀਂ ਇਕੱਠਾ ਕਰ ਸਕਦੇ ਹੋ, ਉਹ ਕਰੋ। ਇਹਦੇ 'ਤੇ ਅਸੀਂ ਕਰਨਾਲ ਵਾਸਤੇ ਇੱਕ ਵੱਖਰੀ ਖਬਰ ਕਰਨ ਜਾ ਰਹੇ ਹਾਂ। ਕੱਲ੍ਹ ਤੋਂ ਡੇਰਾ ਕਾਰ ਸੇਵਾ ਵਾਸਤੇ ਵੀ ਅੱਜ ਮੇਰੀ ਗੱਲ ਹੋਈ ਹੈ, ਉੱਥੇ ਵੀ ਇੱਕ ਆਪਾਂ ਠੀਆ ਜਿਹੜਾ ਬਣਾਵਾਂਗੇ, ਜਿੱਥੇ ਕੋਈ ਵੀ ਆ ਕੇ ਸਹਿਯੋਗ ਦੇਣਾ ਚਾਹਵੇ ਉਹ ਜ਼ਰੂਰ ਦੇਵੇ। ਇੱਦਾਂ ਹੀ ਜਿਹੜੇ ਹਜੂਰ ਸਾਹਿਬ ਵਾਲੇ ਮਹਾਂਪੁਰਸ਼ ਨੇ ਉਹ ਵੀ ਲੱਗੇ ਹੋਏ ਨੇ, ਤੁਸੀਂ ਉੱਥੇ ਸਹਿਯੋਗ ਦੇਣਾ ਚਾਹੋ ਤੇ ਡਾਚਰ ਗੁਰਦੁਆਰਾ ਰਾਜ ਕਰੇਗਾ ਖਾਲਸਾ ਵੀ ਦੇ ਸਕਦੇ ਹੋ। ਕਾਲੀ ਸਰਾਣੇ ਵਾਲੇ ਮਹਾਂਪੁਰਸ਼ਾਂ ਦਾ ਵੀ ਮੈਨੂੰ ਫੋਨ ਆਇਆ ਸੀ ਕਿ ਆਪਾਂ ਰਲ ਮਿਲ ਕੇ ਕੁਝ ਕਰੀਏ, ਸੋ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ, ਜਿੱਥੇ ਜਿੱਥੇ ਜਿਹੜਾ ਜੁੜਿਆ। ਪਰ ਇੱਕ ਚੀਜ਼ ਮੈਂ ਜ਼ਰੂਰ ਬੇਨਤੀ ਕਰਦੇ ਹਾਂ ਸੰਗਤ ਜੀ, ਮੈਂ ਕੱਲ੍ਹ ਵੀ ਪੋਸਟ ਪਾਈ ਸੀ ਤੇ ਉਹਦੇ 'ਚ ਬੇਨਤੀ ਕੀਤੀ ਸੀ, ਜਦੋਂ ਅਜਿਹੇ ਆਪਦਾਵਾਂ ਆਉਂਦੀਆਂ ਨੇ, ਜਦੋਂ ਹੜ੍ਹ ਆਉਂਦੇ ਨੇ, ਕੋਈ ਵੀ ਨੈਚੁਰਲ ਕੈਲਾਮਿਟੀ ਆਉਂਦੀ ਹੈ, ਜਿੱਥੇ ਬੜੇ ਲੋਕ ਆਪਣੀ ਜਾਨ ਤੇ ਖੇਡ ਕੇ ਦਿਨ ਰਾਤ ਕੋਸ਼ਿਸ਼ ਕਰਦੇ ਨੇ ਕਿ ਆਪਾਂ ਜਿਹੜੇ ਪੀੜਤ ਨੇ, ਜਿਹੜੇ ਦਿੱਕਤ 'ਚ ਨੇ, ਉਹਨਾਂ ਭੈਣ ਭਰਾਵਾਂ ਦੀ ਮਦਦ ਕਰ ਸਕੀਏ, ਉੱਥੇ ਬੜੇ ਬਾਗੜ ਬਿੱਲੇ ਅਜਿਹੇ ਵੀ ਸਾਹਮਣੇ ਆਉਂਦੇ ਨੇ ਜਿਨ੍ਹਾਂ ਨੇ ਕਰਨਾ ਕੁਝ ਨਹੀਂ ਹੁੰਦਾ, ਪੈਸਾ ਇਕੱਠਾ ਕਰਨਾ ਹੁੰਦਾ ਹੈ। ਜਿਹੜੀਆਂ ਆਪਣੀਆਂ ਚਾਰ ਪੰਜ ਫੋਟੋਆਂ ਪਾ ਕੇ ਇਹ ਵਿਖਾਣਗੇ ਜੀ ਅਸੀਂ ਉੱਥੇ ਬੜਾ ਕੰਮ ਕਰ ਰਹੇ ਹਾਂ, ਨਾਲ ਹੀ ਆਪਣੇ ਅਕਾਊਂਟ ਡਿਟੇਲ ਵੀ ਦੇਣਗੇ, ਬੜੇ ਫੰਡ ਮੰਗਣਗੇ, ਬੜਾ ਕੁਝ ਤੁਹਾਡੇ ਕੋਲ ਮੰਗਣਗੇ, ਇਕੱਠਾ ਬੜਾ ਕਰਨਗੇ, ਦੇਣਗੇ ਥੋੜ੍ਹਾ ਬਹੁਤਾ, ਚਾਰ ਫੋਟੋਆਂ ਖਿਚਾਉਣਗੇ ਅਤੇ ਤੁਹਾਨੂੰ ਵਿਖਾ ਦੇਣਗੇ, ਦੇਖੋ ਜੀ ਜੋ ਤੁਹਾਡਾ ਮਿਲਿਆ ਸੀ ਅਸੀਂ ਅੱਗੇ ਪਹੁੰਚਾ ਦਿੱਤਾ। ਸੋ ਇਸ ਚੀਜ਼ ਦਾ ਖਾਸ ਤੌਰ 'ਤੇ ਧਿਆਨ ਰੱਖਿਓ ਕਿ ਤੁਹਾਡਾ ਸਹਿਯੋਗ ਤਸੱਲੀ ਕਰਕੇ ਕਿ ਜਿਹੜੀ ਵੀ ਸੰਸਥਾ ਜਿਹੜੀ ਹੈ ਕਰ ਰਹੀ ਹੈ, ਉਹ ਗਰਾਊਂਡ ਲੈਵਲ 'ਤੇ ਕੰਮ ਕਰ ਰਹੀ ਹੈ, ਉਹਨਾਂ ਦੇ ਵਲੰਟੀਅਰ ਲੱਗੇ ਹੋਏ ਨੇ, ਕਿਹੜੇ ਕਿਹੜੇ ਏਰੀਏ ਦੇ ਵਿੱਚ ਉਹ ਕੰਮ ਕਰ ਰਹੇ ਨੇ, ਇਹਦੀ ਤਸੱਲੀ ਕਰਕੇ ਉਹਨਾਂ ਨੂੰ ਸਹਿਯੋਗ ਦਿਆ ਜੇ। ਇਹ ਨਾ ਹੋਏ ਕਿ ਤੁਸੀਂ ਆਪਣੇ ਵੱਲੋਂ ਆਪਣੇ ਦਿਲੋਂ ਸਹਿਯੋਗ ਕਰੋ ਪੰਜਾਬ ਵਾਸਤੇ ਅਤੇ ਉਹ ਕੁਝ ਲੋਕਾਂ ਦੀਆਂ ਜੇਬਾਂ ਦਾ ਹਿੱਸਾ ਬਣ ਕੇ ਰਹਿ ਜਾਵੇ। ਚਲੋ ਗੁਰੂ ਕਿਰਪਾ ਕਰੇ, ਅੱਜ ਪੰਜਾਬ ਨੂੰ ਸਿੱਖ ਭਾਈਚਾਰੇ ਦੀ, ਸਾਰਿਆਂ ਦੀ, ਹਰ ਇੱਕ ਭਾਈਚਾਰੇ ਦੀ ਮਦਦ ਦੀ ਲੋੜ ਹੈ। ਸਾਰੇ ਅੱਗੇ ਆਉਣ, ਵੱਧ ਤੋਂ ਵੱਧ ਉਪਰਾਲਾ ਕਰਨ, ਚੰਗੇ ਹੱਥਾਂ ਦੇ ਵਿੱਚ ਉਹ ਸਹਿਯੋਗ ਪਹੁੰਚਾਉਣ ਜਿਨ੍ਹਾਂ ਹੱਥਾਂ ਦੇ ਰਾਹੀਂ ਜ਼ਰੂਰਤਮੰਦਾਂ ਤੀਕਣ ਪਹੁੰਚ ਸਕੇ। ਕਿਵੇਂ ਤੁਸੀਂ ਕਰਦੇ ਹੋ ਇਹ ਤੁਹਾਡੀ ਆਪਣੀ ਸੋਚ ਹੈ, ਸਾਡੇ ਵੱਲੋਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਉਹ ਨਹੀਂ ਹੈ, ਲੇਕਿਨ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਜ਼ਰੂਰ ਕਰੋ। ਰਲ ਮਿਲ ਕੇ ਹਰਿਆਣਾ ਵੱਡੇ ਪੱਧਰ 'ਤੇ ਅੱਗੇ ਆ ਕੇ ਪੰਜਾਬ ਦੀ ਬਾਂਹ ਫੜੇ, ਇਹ ਬਹੁਤ ਜ਼ਰੂਰੀ ਹੈ। ਇਹੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।